ਸ੍ਰੀ ਮੁਕਤਸਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਅੱਜ ਸ਼ਹਿਰ ਦੇ ਗੋਨਿਆਣਾ ਰੋਡ ਤੇ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਇਲਾਕੇ ਵਿੱਚ ਚੱਲ ਰਹੇ ਸੀਵਰੇਜ ਦੀਆਂ ਪਾਈਪਾਂ ਪਾਉਣ ਦੇ ਕੰਮ ਦਾ ਮੌਕੇ ਤੇ ਜਾਇਜ਼ਾ ਲਿਆ ਗਿਆ। MLA ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਦਾ ਕਹਿਣਾ ਕਿ ਸੀਵਰੇਜ ਦੇ ਲਈ ਜੋ ਆਇਆ ਪੈਸਾ ਸਹੀ ਥਾਂ ਤੇ ਲੱਗੇ, ਲੋਕਾਂ ਨੂੰ ਸਹੂਲਤ ਮਿਲ ਸਕੇ ਅਤੇ ਇਸ ਮੌਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਦੇ ਵੱਲੋਂ ਵਿਕਾਸ ਕਾਰਜਾਂ ਦੇ ਲਈ ਇਹ ਫੰਡ ਦਿੱਤਾ ਗਿਆ। ਔਰ MLA ਸਾਹਿਬ ਦਾ ਕੀ ਕਹਿਣਾ, ਆਓ ਤੁਹਾਡੇ ਨਾਲ ਕਰਾਉਂਦੇ ਹਾਂ ਰੂਬਰੂ ਗੱਲਬਾਤ। ਕੀ ਕਹਿਣਾ MLA ਸਾਹਿਬ ਦਾ?
MLA ਸਾਹਿਬ, ਅੱਜ ਵਿਕਾਸ ਕਾਰਜਾਂ ਦਾ ਤੁਸੀਂ ਜਾਇਜ਼ਾ ਲੈਣ ਵਾਸਤੇ, ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਸਾਡਾ ਗੇੜਾ ਸੀ, ਅਸੀਂ ਦੁਬਾਰਾ ਤੋਂ ਫਿਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਕਿ ਮੁਕਤਸਰ ਦੇ ਸ਼ਹਿਰ ਦੇ ਵਿੱਚ ਸੀਵਰ ਦਾ ਬਹੁਤ ਵੱਡਾ ਪ੍ਰੋਜੈਕਟ ਭੇਜਿਆ ਹੈ। ਤੇ ਸਾਡੀ ਵੀ ਡਿਊਟੀ ਬਣਦੀ ਹੈ ਕਿ ਜੇ ਅਸੀਂ ਆਪਦੇ ਕਾਰੋਬਾਰਾਂ ਦੇ ਵਿੱਚ, ਆਪਦੇ ਸ਼ੈਲਰ ਲਾਉਣ ਚ, ਆਪਦੇ ਰਾਸ਼ਨ ਡਿਪੂ ਲਾਈਨ 'ਚ, ਆਪਦੇ ਬੰਦਿਆਂ ਨੂੰ ਰਾਸ਼ਨ ਡਿਪੂ ਲਿਜਾਣ 'ਚ ਉਲਝੇ ਰਹੇ, ਤਾਂ ਸ਼ਾਇਦ ਉਹ ਗਰੀਬ ਲੋਕ ਜਿਨ੍ਹਾਂ ਨੇ ਸਾਨੂੰ ਬਣਾਇਆ, ਉਹ ਰਹਿ ਜਾਣ। ਤੇ ਅਸੀਂ ਉਹਨਾਂ ਰੋਜ਼ ਜਾਇਜ਼ਾ ਲੈਂਦੇ ਇਸ ਕੰਮ ਦਾ ਕਿ ਜਿਹੜਾ ਸੀਵਰ ਦਾ ਇੱਕ ਇੱਕ ਪੈਸਾ ਸਹੀ ਥਾਂ ਤੇ ਲੱਗੇ ਤੇ ਸਹੀ ਵਰਤੋਂ ਹੋ ਸਕੇ। ਤੇ ਸਭ ਤੋਂ ਜ਼ਿਆਦਾ ਜ਼ਰੂਰਤ ਜਿਹੜੇ ਗਰੀਬ ਮੁਹੱਲਿਆਂ ਦੇ ਵਿੱਚ ਬੈਠੇ ਲੋਕ ਆ, ਜਿਹੜੇ ਹੁਣ ਤਾਈਂ ਬਿਲਕੁਲ ਨਰਕ ਦੇ ਵਿੱਚ ਬੈਠੇ ਸੀ, ਜਿੱਥੇ ਅਸੀਂ ਖੜ੍ਹੇ ਹਾਂ, ਇਹ ਨਰਕ ਤੋਂ ਵੀ ਭੈੜੀ ਹਾਲਤ ਆ। ਨਰਕ ਦਾ ਪਤਾ ਨਹੀਂ ਪ੍ਰਮਾਤਮਾ ਨੇ ਕਿਹੋ ਜਿਹਾ ਬਣਾਇਆ, ਪਰ ਇਹਨਾਂ ਦੇ ਬੱਚਿਆਂ ਦੇ ਲੰਘਣ ਨੂੰ ਸੀਵਰ ਵਾਲਾ ਪਾਣੀ ਹੁੰਦਾ ਸੀ, ਉਹਨੂੰ ਰਾਹਤ ਦਵਾ ਸਕੀਏ, ਉਹਦੀ ਖਾਤਰ ਅਸੀਂ ਇਹ ਜਿਹੜੇ ਗੇੜੇ ਲਾਈ ਜਾਂਦੇ ਹਾਂ। ਉਮੀਦ ਰੱਖਦੇ ਹਾਂ ਕਿ ਸਾਰੇ ਮੁਕਤਸਰ ਸ਼ਹਿਰ ਦਾ ਜਿਹੜਾ ਸੀਵਰ ਦਾ ਪ੍ਰੋਪਰ ਹੱਲ ਕਰਾ ਸਕੀਏ। ਪ੍ਰਮਾਤਮਾ ਦੀ ਕਿਰਪਾ ਹੋਵੇ, ਕਿਸੇ ਵੀ ਧੜੇਬੰਦੀ ਤੋਂ ਉੱਪਰ ਉੱਠ ਕੇ, ਕਿਸੇ ਵੀ ਇਸ ਗੱਲ ਨੂੰ ਲੈ ਕੇ ਕਿ ਇਹ ਕਾਂਗਰਸੀਆਂ ਦੀ ਗਲੀ ਹੈ, ਅਕਾਲੀਆਂ ਦੀ ਗਲੀ ਹੈ, ਮਹੱਲਿਆਂ ਦੀ ਗਲੀ ਹੈ, ਫਲਾਨੇ ਦੀ ਗਲੀ ਹੈ, ਉਹਨੂੰ ਛੱਡ ਕੇ ਹਰੇਕ ਬੱਚੇ ਦੀ ਪਹੁੰਚ ਤਾਈਂ ਸਾਫ਼ ਸੜਕ ਮਿਲੇ, ਜਿਹੜਾ ਉਹ ਸਾਫ਼ ਸੜਕ ਤੇ ਤੁਰ ਕੇ ਸਕੂਲ ਜਾ ਸਕੇ। ਇਸ ਕੋਸ਼ਿਸ਼ ਦੇ ਵਿੱਚ ਅਸੀਂ ਫਿਰ ਰਹੇ ਹਾਂ।
ਸ਼ਹਿਰ ਦੇ ਵਿੱਚ ਕਿੰਨੇ ਥਾਵਾਂ ਤੇ ਕੰਮ ਚੱਲ ਰਿਹਾ?
ਸ਼ਹਿਰ ਦੇ ਵਿੱਚ ਕੋਈ ਪੰਜ ਚਾਰ ਥਾਂ ਤੇ ਚੱਲ ਰਿਹਾ ਹੈ। ਇਹ ਗਰੰਟੀ ਹੈ ਕਿ ਸ਼ਹਿਰ ਦੀ ਇੱਕ ਇੱਕ ਗਲੀ ਦੇ ਵਿੱਚ ਸੀਵਰ ਪਾ ਕੇ ਸਾਹ ਲਵਾਂਗੇ।
ਕਿੰਨਾ ਸਮਾਂ ਲੱਗ ਜੂਗਾ ਸਰ?
2 ਸਾਲ ਦਾ ਸਮਾਂ ਹੈ ਜੀ।
ਸ਼ੁਕਰੀਆ ਜੀ ਸਰ। ਐਮਸੀ ਸਾਹਿਬ, ਅੱਜ MLA ਸਾਹਿਬ ਆਏ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਤੋਂ ਹਫ਼ਤਾ ਕੁ ਪਹਿਲਾਂ ਅਸੀਂ ਸੀਵਰ ਦਾ ਕੰਮ ਸ਼ੁਰੂ ਕੀਤਾ ਸੀ ਜੀ, ਤੇ ਉਹਦਾ ਜਾਇਜ਼ਾ ਲੈਣ ਆਏ ਸੀ MLA ਸਾਹਿਬ, ਕਿੰਨੀਆਂ ਗਲੀਆਂ 'ਚ ਪੈ ਗਿਆ, ਕਿੰਨੀਆਂ ਕੰਪਲੀਟ ਹੋ ਗਈਆਂ ਜੀ। ਅਸੀਂ ਕਮ ਸੇ ਕਮ 7-8 ਗਲੀਆਂ ਕੰਪਲੀਟ ਕਰ ਚੁੱਕੇ ਹਾਂ ਜੀ। ਉਹਨਾਂ ਦਾ ਸਾਰਾ ਸਿਸਟਮ ਤਿਆਰ ਹੋ ਗਿਆ ਜੀ ਤੇ ਹੌਦ ਸ਼ੁਰੂ ਹੋ ਗਏ ਬਣਨੇ। ਬਾਕੀ ਕੰਟੀਨਿਊ ਕੰਮ ਚੱਲੀ ਜਾਂਦਾ। MLA ਸਾਹਿਬ ਨੂੰ ਜੋ ਦੱਸਿਆ ਤਾਂ ਉਹ ਕਹਿੰਦਾ ਜੀ ਮੈਂ ਇੱਕ ਵਾਰੀ ਜਾਇਜ਼ਾ ਲਊਂਗਾ। ਬਹੁਤ ਬਹੁਤ ਧੰਨਵਾਦ ਕਰਦੇ ਸੀ MLA ਸਾਹਿਬ ਦਾ ਤੇ ਸਰਦਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦਾ ਜੀ।